ਆਏ ਆ, ਪਿੱਟਣ ਵਾਸਤੇ ਆਏ ਆ। ਪਰ ਦੁੱਖ ਦੀ ਗੱਲ ਇਹ ਆ ਵੀ ਜਿੰਨਾ ਪਿੰਡਾਂ ਦੇ ਵਿੱਚ ਅਸੀਂ ਸਾਨੂੰ ਹੋ ਗਏ, ਸਾਥੀ ਲਾਲ ਚੰਦ ਹੋਰੀ, ਆਤਮੇ ਹੋਰੀ ਲਗਾਤਾਰ ਲੱਗੇ ਹੋਏ ਨੇ, ਮੇਰੇ ਸਾਥੀ ਦਰਸ਼ਨ ਹੋਰੀ, ਹਰਮੇਸ਼ ਆ, ਬਿੰਦਰ ਆ, ਅੰਗਰੇਜ਼, ਅਸੀਂ ਸਾਰੇ ਲੱਗੇ ਹੋਏ ਆ। ਪਰ ਦੁੱਖ ਦੀ ਗੱਲ, ਜਿਹੜੀਆਂ ਬੀਬੀਆਂ, ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦਾ, ਜਿਹੜਾ ਕੁਝ ਤੁਸੀਂ ਕਰਦੇ ਹੋ ਮੇਰੀ ਬੇਬੇ ਵੀ ਕਰਦੀ, ਅਸੀਂ ਵੀ ਸਾਰਾ ਕੁਝ ਕਰਦੇ ਹਾਂ। ਪਰ ਇੱਥੋਂ ਤੁਸੀਂ ਖੜ ਜਾਓ, ਗੁੱਗੇ ਨੂੰ ਤਾਂ ਟਰੱਕ ਭਰ ਭਰ ਕੇ ਜਾ ਰਹੇ ਨੇ। ਇੱਥੋਂ ਪਹਿਲਾਂ ਮਤਲਬ ਨੈਣਾ ਦੇਵੀ ਨੂੰ ਤਾਂ ਟਰੱਕ ਭਰ ਭਰ ਕੇ ਜਾ ਰਹੇ ਨੇ, ਪਰ ਇੱਥੇ ਜਿੱਥੇ ਕੁਝ ਮਿਲਣਾ, ਲੱਕੇ ਸੰਘਰਸ਼ ਕਰਕੇ ਮਿਲਣਾ, ਇੱਥੇ ਸਾਡੀ ਜਨਤਾ ਆਉਣ ਲਈ ਤਿਆਰ ਨਹੀਂ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ। ਪਹਿਲਾਂ ਰਾਣਾ ਜੀ ਗੱਲ ਕਰਕੇ ਹਟੇ ਆ, ਤੁਹਾਡੀ ਦਿਹਾੜੀ ਦਾ ਜਿਹੜਾ ਮਤਲਬ ਕਿ ਮਤਾ ਪੈਣਾ, ਗੱਲ ਮੰਗ ਕਰਦੇ ਵੀ 1000 ਰੁਪਇਆ ਨਰੇਗਾ ਦੀ ਦਿਹਾੜੀ ਹੋਵੇ, ਉਹ ਗੁੱਗੇ ਤੇ ਜਾਂ ਨੈਣਾ ਦੇਵੀ ਜਾਂ ਕਪਾਲ ਮੋਚਨ ਤੇ ਨਹੀਂ ਪੈਣਾ, ਉਹ ਐਮਐਲਏ ਨੂੰ ਘੇਰ ਕੇ ਪੈਣਾ, ਵਿਧਾਨ ਸਭਾ ਨੂੰ ਘੇਰ ਕੇ ਪੈਣਾ। ਜਾਂ ਜੇ ਅਸੀਂ ਮੰਗ ਕਰਦੇ ਹਾਂ ਵੀ ਇਲਾਜ ਫ੍ਰੀ ਹੋਣਾ ਚਾਹੀਦਾ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਤਾਂ ਇਹ ਮਤਾ ਜਿਹੜਾ ਪੈਣਾ ਉਹ ਵਿਧਾਨ ਸਭਾ ਐਮਐਲਏ ਨੇ ਪਾਉਣਾ ਜਾਂ ਮਤਲਬ ਕਿ ਦਿੱਲੀ ਦੇ ਵਿੱਚ ਐਮਪੀ ਨੇ ਪਾਉਣਾ। ਇਹ ਗੁੱਗੇ ਜਾਂ ਮਤਲਬ ਕਿ ਕਲਾਣੇ ਜਾਂ ਕਿਤੇ ਹੋਰ ਨਹੀਂ ਪੈਣਾ। ਇਹ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਪੈਣਾ, ਉਹ ਖਾਸ ਕਰਕੇ ਬੀਬੀਓ ਭੈਣੋ। ਇੱਕ ਤੁਹਾਡੇ ਨਾਲ ਅੰਮ੍ਰਿਤਸਰ ਦੀ ਗੱਲ ਮੈਂ ਹੋਰ ਥੋੜ੍ਹੀ ਜਿਹੀ ਸਾਂਝੀ ਕਰਕੇ ਉਸ ਤੋਂ ਬਾਅਦ ਮਤਲਬ ਕਿ ਆਪਣੀ ਗੱਲ ਸਮਾਪਤ ਕਰੂੰਗਾ, ਕਿਉਂਕਿ ਬੁਲਾਰੇ ਸਾਡੇ ਕੋਲ ਕਾਫੀ ਨੇ। ਸਾਡੇ ਕੋਲ ਜਿਹੜੀ ਪੱਕੀ ਫੋਰਸ ਹੈ, ਖਾਸ ਕਰਕੇ ਉਹ ਤੁਸੀਂ ਬੈਠੀ ਹੋ, ਕਿਉਂਕਿ ਬੰਦਿਆਂ ਨੂੰ ਕੰਮ ਕਰੇ ਬਿਨਾਂ ਸਰਦਾ ਨਹੀਂ। ਸਾਡਾ ਮਤਲਬ ਕਿ ਚੁੱਲ੍ਹਾ, ਜੇ ਬੰਦਾ ਘਰ ਦਾ ਕੰਮ ਤੇ ਨਾ ਜਾਵੇ ਤਾਂ ਸਾਡੇ ਹੱਥ ਦੇ ਰੋਟੀ ਪੱਕਦੀ ਨਹੀਂ, ਤੜਕੇ ਚਾਹ ਬਣਦੀ ਨਹੀਂ। ਪਰ ਅਸੀਂ ਇੱਕ ਦੂਜੀ ਕੰਨੀ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਰੈਲੀਆਂ ਕਰਾ ਕੇ ਆਉਂਦੇ ਹਾਂ ਵੀ ਜੇ ਨਿਹਾਲੋ ਜਾਊ ਤਾਂ ਗੁਰਦਿਆਲੋ ਜਾਊ, ਇੱਕ ਦੂਜੇ ਕੰਨੀ ਸੋਚਦੇ ਹਾਂ। ਇਹ ਕੱਲੀ ਨਿਹਾਲੋ ਦਾ ਕੰਮ ਨਹੀਂ, ਕੱਲੀ ਗੁਰਦਿਆਲੋ ਦਾ ਕੰਮ ਨਹੀਂ, ਕੱਲੀ ਕਰਤਾਰੋ ਦਾ ਕੰਮ ਨਹੀਂ, ਮੁਖਤਿਆਰੋ ਦਾ ਕੰਮ ਨਹੀਂ। ਜੇ ਆਉਣ ਵਾਲੀਆਂ ਪੀੜ੍ਹੀਆਂ ਬਚਾਉਣੀਆਂ ਨੇ, ਨਸ਼ੇ ਤੋਂ ਬਚਾਉਣੀਆਂ ਨੇ, ਜੇ ਦਿਹਾੜੀ ਨੂੰ ਮਤਲਬ ਕਿ 1000 ਰੁਪਇਆ ਕਰਾਉਣਾ, 200 ਦਿਨ ਕੰਮ ਚਲਾਉਣਾ, ਬੱਚਿਆਂ ਨੂੰ ਨੌਕਰੀਆਂ ਦਿਵਾਉਣੀਆਂ ਨੇ, ਤਾਂ ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਬੈਠਣਾ ਪਊ। ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਜਨਤਾ, ਜਿੱਤ ਲੈਣ ਵਾਲੀ ਜਨਤਾ।
ਕਿਰਤੀ ਕਾਮਾ ਜਿੰਦਾਬਾਦ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਭਾਈਚਾਰਕ ਏਕੇ ਦੀ ਰਾਖੀ ਕਰੋ,
ਰਾਖੀ ਕਰੋ, ਰਾਖੀ ਕਰੋ।
ਭਾਈਚਾਰਕ ਏਕੇ ਦੀ ਰਾਖੀ ਕਰੋ। ਫਿਰਕਾ ਪ੍ਰਸਤੀ ਪੂੰਜੀਵਾਦ ਹੋ ਬਰਬਾਦ,
ਹੋ ਬਰਬਾਦ, ਹੋ ਬਰਬਾਦ।
ਸੋ ਮੈਂ ਹੁਣ
ਬੋਲ ਕੇ, ਬੋਲ ਕੇ।
ਹੈਂ?
ਨਵੀਂ ਮੰਡੀ ਲਿਖਾਂ ਕਿੱਥੇ ਲਿਖਣ ਵਾਲਾ ਹੈ ਨਹੀਂ ਚ।
ਹਾਂ, ਬਸ ਇਹ ਰਹਿਣਾ, ਕਿਉਂਕਿ ਮਿੰਟ ਆਪਣੇ ਕੋਲ ਥੋੜੇ ਆ, ਸਵਾ ਕੁ ਆਪਾਂ ਇੱਥੇ ਚੱਲਣਾ ਚਾਹੁੰਦੇ ਆ।
ਬੋਲ ਕੇ ਕਹਦੇ ਨਵੀਂ ਮੰਡੀ 'ਚ।
ਸੋ ਆਪਣੇ ਇਹ ਆਖਰੀ ਬੁਲਾਰੇ ਆ ਇੱਥੇ ਬੈਠਿਆਂ ਦੇ, ਕਾਮਰੇਡ ਮਹੀਪਾਲ ਜੀ, ਜਿਹੜੇ ਕੇਂਦਰੀ ਕਮੇਟੀ ਦੇ ਆਗੂ ਨੇ RMPI ਦੇ, ਜਿਹੜੇ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਦੇ ਉੱਤੇ ਆਪਣੇ ਕੋਲ ਪਹੁੰਚੇ ਆ। ਜਿਹੜਾ ਅੱਜ ਆਪਾਂ ਮੰਗ ਪੱਤਰ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਸਾਰੇ ਕਿਰਤੀ ਵਰਗ ਦੀਆਂ ਮੰਗਾਂ ਸ਼ਾਮਲ ਨੇ, ਆਪਾਂ ਉੱਥੇ ਦੇਣ ਜਾ ਰਹੇ ਹਾਂ। ਉਹ ਜਿਹੜੀਆਂ ਕੀ ਕੀ ਮੰਗਾਂ ਨੇ, ਕਿਉਂ ਜਾ ਰਹੇ ਹਾਂ, ਉਹਦੇ ਬਾਰੇ ਆਪਣਾ ਜਿਹੜਾ ਹੈਗਾ ਆਪਣੇ ਵਿਚਾਰ ਉਹ ਰੱਖਣਗੇ। ਸੋ ਮੈਂ ਉਸ ਤੋਂ ਪਹਿਲਾਂ ਕਿ ਆਪਾਂ ਜਦੋਂ ਇਹ ਮਤਲਬ ਇੱਥੋਂ ਬੁਲਾਰੇ ਸਾਥੀ ਬੋਲ ਕੇ ਹਟ ਜਾਣਗੇ, ਇੱਕ ਸਾਥੀ ਧੰਨਵਾਦ ਕਰ ਦੂੰਗਾ ਤੇ ਆ ਪਾਣੀ ਵਾਲੇ ਕੈਂਪਰ ਵੀ ਇੱਕੋ ਟਰਾਲੀ ਵਿੱਚ ਧਰ ਕੇ ਆਪਾਂ ਲੈ ਕੇ ਜਾਣੇ ਆ ਤੇ ਆਹ ਦਰੀਆਂ ਵੀ ਉੱਥੇ ਲੈ ਕੇ ਨਾਲ ਲੈ ਕੇ ਜਾਣੀਆਂ, ਤੇ ਇਹ ਨੌਜਵਾਨ ਸਾਥੀ ਇਹ ਕੰਮ ਨਾ ਕਰਨਗੇ। ਸੋ ਮੈਂ ਹੁਣ ਬੇਨਤੀ ਕਰਦਾ ਕਾਮਰੇਡ ਮਹੀਪਾਲ ਜੀ ਬਠਿੰਡਾ, ਕੇਂਦਰੀ ਕਮੇਟੀ ਆਗੂ RMPI, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ। ਕਾਮਰੇਡ ਮਹੀਪਾਲ।
ਸਤਿਕਾਰਯੋਗ ਪ੍ਰਧਾਨਗੀ ਮੰਡਲ, ਮੰਚ ਤੇ ਬਿਰਾਜਮਾਨ ਦੋਨਾਂ ਪਾਰਟੀਆਂ ਦੇ ਆਗੂ ਸਾਹਿਬਾਨ, ਅੱਜ ਦੀ ਇਸ ਰੋਸ ਰੈਲੀ 'ਚ ਦੋਨਾਂ।